ਪੰਜਾਬ 'ਚ ਨਾ ਵਰਦੀ ਦਾ ਡਰ ਹੈ, ਨਾ ਸਰਕਾਰ ਦਾ ਡਰ ਹੈ। ਪੰਜਾਬ ਦੇ ਅੰਦਰ ਗੁੰਡਾ ਰਾਜ ਚੱਲ ਰਿਹਾ। ਜਿਹੜੀ ਸਰਕਾਰ ਆਪਣੇ ਆਗੂ ਦੀ ਰਾਖੀ ਨਹੀਂ ਕਰ ਪਾਈ, ਆਸ਼ੂ ਇਹਨਾਂ ਦਾ ਆਗੂ ਸੀ, ਆਸ਼ੂ ਲੱਕੀ ਨਾਂ ਆ ਉਹਦਾ, ਮੁੱਖ ਮੰਤਰੀ ਦੇ ਨੇੜੇ ਸੀ, ਇਹਨਾਂ ਦੇ ਐਮਐਲਏ ਦੇ ਨੇੜੇ ਸੀ। ਜਿਹੜੀ ਸਰਕਾਰ ਉਹਨੂੰ ਨਹੀਂ ਬਚਾ ਸਕੀ।
ਨੀਚੇ ਕਰ ਲਓ ਆਈਡੀ ਥੋੜੀ।
ਕੀ ਹੋਇਆ ਸਰਕਾਰ ਜੀ ਤੁਹਾਡੇ ਪ੍ਰਹਾਰ ਦਾ? ਜੇ ਇਹ ਪ੍ਰਹਾਰ ਹੈ ਤੇ ਫਿਰ ਪੰਜਾਬ ਨੂੰ ਦਾ ਰੱਬ ਰਾਖਾ ਹੈ।
ਹਰਦੀਪ ਜੀ, ਅੱਜ ਸੀਐਮ ਸਾਹਿਬ ਹਰਿਆਣਾ ਆਏ ਨੇ ਪੰਜੋਲੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਉੱਤਰੀ ਦੇ ਸਹਿਯੋਗ ਨਾਲ ਅੱਜ ਸਤਪਾਲ ਸਿੰਘ ਪੰਜੋਲਾ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਇਆ ਹੈਗਾ। ਉਹਨੂੰ ਸ਼ਾਮਲ ਕਰਾਉਣ ਵਾਸਤੇ ਹਰਿਆਣਾ ਦੇ ਸਭ ਲੋਕਪ੍ਰਿਯ ਮੁੱਖ ਮੰਤਰੀ ਸ਼੍ਰੀ ਨਾਇਬ ਸੈਣੀ ਜੀ, ਉਹ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਇੱਥੇ ਪਹੁੰਚੇ ਸੀ। ਉਹਦੇ ਨਾਲ ਪੰਜਾਬ ਦੀ ਸਾਰੀ ਟੀਮ, ਮਾਨਯੋਗ ਸ਼੍ਰੀ ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ, ਵਿਕਰਮ ਚੀਮਾ ਜੀ, ਮਹਾਰਾਣੀ ਪ੍ਰਨੀਤ ਕੌਰ, ਸਾਰੇ ਪਹੁੰਚੇ ਸੀਗੇ। ਤੇ ਮੈਂ ਆਪਣੇ ਵੱਲੋਂ ਅੱਜ ਜੋ ਪ੍ਰੋਗਰਾਮ ਹੋਇਆ, ਸਤਪਾਲ ਪੰਜੋਲਾ ਜੀ ਨੂੰ ਬੀਜੇਪੀ 'ਚ ਆਉਣ ਤੇ ਜੀ ਆਇਆਂ ਕਹਿੰਦਾ ਅਤੇ ਸਾਰੇ ਹਲਕਾ ਨਿਵਾਸੀ ਸਨੌਰ ਜੋ ਇੱਥੇ ਅੱਜ ਪਹੁੰਚੇ ਸੀ, ਉਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਕਿੱਦਾਂ ਸਥਿਤੀ ਦੇਖਦੇ ਹੋ ਬੀਜੇਪੀ ਦੀ ਹੁਣ?
ਦੇਖੋ ਜੀ, ਸਥਿਤੀ ਬੀਜੇਪੀ ਦੀ ਇਦਾਂ ਹੈ ਕਿ ਦਿਨ ਪਰ ਦਿਨ ਬਹੁਤ ਵਧੀਆ ਹੁੰਦੀ ਜਾ ਰਹੀ ਹੈ। ਅੱਜ ਜਿਹੜਾ ਲੋਕਾਂ ਦਾ ਠਾਠਾਂ ਮਾਰ ਰਿਹਾ ਇਕੱਠ ਸੀਗਾ, ਉਸ ਤੋਂ ਲੱਗ ਰਿਹਾ ਕਿ 2027 'ਚ ਬੀਜੇਪੀ ਦੀ ਸਰਕਾਰ ਜਿਹੜੀ ਹੈਗੀ ਹੈ, ਉਹ ਕੰਧ ਤੇ ਲਿਖੀ ਨਜ਼ਰ ਆ ਰਹੀ ਹੈਗੀ ਹੈ। ਇਸ 'ਚ ਕੋਈ ਸ਼ੱਕ ਨਹੀਂ ਕਿ 2027 'ਚ ਸਾਰੀ ਜਿਹੜੀ ਲੋਕ ਹੈ, ਇੱਕ ਵਾਰੀ ਮੌਕਾ ਬੀਜੇਪੀ ਨੂੰ ਦੇ ਕੇ ਕਮਲ ਦੇ ਫੁੱਲ ਦਾ ਬਟਨ ਦਬਾਉਣਗੇ ਤੇ ਸਾਰੇ ਜਿਹੜਾ ਹੈਗਾ ਇੱਥੇ ਭਾਜਪਾ ਦਾ ਸਰਕਾਰ ਲੈ ਕੇ ਆਉਣਗੇ ਪੰਜਾਬ ਵਿੱਚ।
ਹਰਦੀਪ ਜੀ, ਤੁਹਾਨੂੰ ਲੱਗਦਾ ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਨੇ ਲੋਕਾਂ ਲਈ, ਜਿਹੜੀਆਂ ਅਗਾਂਹ ਵਧਾਊ ਨੀਤੀਆਂ ਨੇ ਜਿਹੜੀਆਂ, ਉਹ ਲੋਕਾਂ ਤੱਕ ਪਹੁੰਚ ਨਹੀਂ ਰਹੀਆਂ ਹੈਗੀਆਂ, ਉਹਨਾਂ 'ਚ ਕੋਈ ਕਮੀ ਆ ਕੋਈ ਤੁਹਾਡੇ?
ਨਹੀਂ ਨਹੀਂ, ਇਹ ਗੱਲ ਇਹ ਹੈ ਕਿ ਕੁਝ ਗੱਲਾਂ ਜਿਹੜੀਆਂ ਹੈਗੀਆਂ, ਪ੍ਰਚਾਰ ਜਿਹੜਾ ਹੈਗਾ, ਪ੍ਰਚਾਰ ਥੋੜਾ ਬਹੁਤ ਆਪਾਂ ਕਹਿ ਸਕਦੇ ਘੱਟ ਹੈ, ਪਰ ਜਿਹੜਾ ਸਾਡਾ ਸੋਸ਼ਲ ਮੀਡੀਆ ਉਹ ਇਸ ਵੇਲੇ ਬਹੁਤ ਐਕਟਿਵ ਹੈ। ਨਰਿੰਦਰ ਮੋਦੀ ਜੀ ਵੱਲੋਂ ਇਸ ਵੇਲੇ 76 ਸਕੀਮਾਂ ਜੋ ਚਲਾਈ ਜਾ ਰਹੀਆਂ, ਭਾਵੇਂ ਆਯੁਸ਼ਮਾਨ ਹੈਗੀ ਹੈ, ਬੇਘਰਿਆਂ ਲਈ ਘਰ ਹੈਗੀ ਹੈ, ਸਿਲੰਡਰ ਹੈਗਾ, ਮੁਫਤ ਗੈਸ ਸਿਲੰਡਰ, ਆਯੁਸ਼ਮਾਨ ਯੋਜਨਾ ਹੈਗੀ ਹੈ, ਜਿੰਨੀਆਂ ਵੀ ਯੋਜਨਾਵਾਂ ਹੈਗੀਆਂ, ਜੀ ਰਾਮ ਜੀ ਨੂੰ ਚੱਲੀ ਹੈ, ਜਿਹਦਾ ਬਹੁਤ ਆਪਣੇ ਪੰਜਾਬ ਦੇ ਲੋਕ ਜਿਹਨੂੰ ਬਹੁਤ ਸਰਾਹ ਰਹੇ ਹੈਗੇ ਆ, ਬਹੁਤ ਉਹਦੀ ਸਰਾਹਨਾ ਹੋ ਰਹੀ ਹੈ ਕਿ ਗਰੀਬ ਲੋਕਾਂ ਨੂੰ ਨਰੇਗਾ ਦੀ ਥਾਂ ਜਿਹੜਾ ਵਿਕਸਿਤ ਭਾਰਤ ਜੀ ਰਾਮ ਜੀ ਆਈ ਹੈਗੀ ਸਕੀਮ, ਇਹਦੇ ਬਹੁਤ ਲਾਹਾ ਜਿਹੜਾ ਲੋਕਾਂ ਨੂੰ ਮਿਲਣ ਵਾਲਾ ਹੈਗਾ। ਇਸ ਤੋਂ ਬਿਨਾਂ ਹੋਰ ਵੀ ਜਿਹੜੀਆਂ ਸਾਰੀਆਂ ਸਕੀਮਾਂ ਹੈਗੀਆਂ, ਉਹ ਸਕੀਮਾਂ ਲੋਕਾਂ ਨੂੰ, ਲੋਕ ਬਹੁਤ ਲਾਹਾ ਲੈ ਰਹੇ ਆ। ਈਵਨ ਮੇਰੇ ਨੇੜੇ ਤੇੜੇ ਦੇ ਕਿੰਨੇ ਲੋਕ ਹੈਗੇ ਆ ਜਿਹਦੇ ਨੂੰ ਮੁਫਤ ਸਿਲੰਡਰ ਜਿਹੜਾ ਹੈਗਾ ਲਿਆ ਹੋਇਆ ਹੈਗਾ। ਆਯੁਸ਼ਮਾਨ 'ਚ ਕਈਆਂ ਦੇ ਮੈਂ ਕਿਡਨੀ ਦੇ ਆਪਰੇਸ਼ਨ ਕਰਾਏ ਹੈਗੇ ਆ। ਇਹ ਸੇਵਾਵਾਂ ਲੈ ਰਹੇ ਆ ਲੋਕ, ਇਸ ਬਾਰੇ ਜਾਣਕਾਰੀ ਪੂਰੀ ਹੈਗੀ ਹੈ।
ਲੋਕਾਂ ਨੂੰ ਆਮ ਤੱਕ ਇਹ ਨਹੀਂ ਨਾ ਪਤਾ ਹੈਗਾ ਵੀ ਸੈਂਟਰ ਗੌਰਮੈਂਟ ਵੱਲੋਂ ਇਹ ਦਿੱਤੀਆਂ ਜਾ ਰਹੀਆਂ ਨੇ ਤੁਹਾਡੀ ਸਰਕਾਰ ਵੱਲੋਂ, ਤੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਸਰਕਾਰ ਵੱਲੋਂ ਜਾਂ ਹੋਰ ਮਤਲਬ ਕਿ NGO ਵੱਲੋਂ ਜਾਂ ਹੋਰ ਉਹਨਾਂ ਨੂੰ ਪ੍ਰਾਪਤ ਹੋ ਰਹੀਆਂ ਨੇ। ਕੋਈ ਇਦਾਂ ਦੀ ਹੈ ਤੁਹਾਡੇ?
ਦੇਖੋ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿਹੜੀ ਪੰਜਾਬ ਸਰਕਾਰ ਹੈ, ਇਹ ਝੂਠ ਦਾ ਪੁਲੰਦਾ ਹੈ। ਇਹ ਕੋਈ ਵੀ ਜਿਹੜੀ ਗੱਲ ਹੈ, ਹਰ ਆਪਣੀ ਨਾਂ ਦੇ ਲੈ ਕੇ ਆ ਜਾਂਦੀ ਵੀ ਅਸੀਂ ਕਰ ਰਹੇ ਹਾਂ, ਜਦ ਕਿ ਆਪਾਂ ਦੇਖਿਆ ਹੀ ਹੈਗਾ ਕਿ ਇਹ ਇਹਨਾਂ ਦੇ ਪੱਲੇ ਇਹ 1000 ਰੁਪਇਆ ਬੀਬੀਆਂ ਨੂੰ ਕਿਹਾ ਸੀਗਾ, 4 ਸਾਲ ਲੰਘ ਗਏ, ਨਹੀਂ ਦਿੱਤੇ ਹੈਗੇ। ਹੋਰ ਕਿੰਨੀਆਂ ਸਕੀਮਾਂ ਜਿਹੜੀਆਂ ਇਹਨਾਂ ਨੇ ਕਹੀਆਂ ਸੀ ਅਸੀਂ ਦੇਵਾਂਗੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ, ਕੋਈ ਅੱਜ ਤੋਂ ਬਾਅਦ ਕਿਸਾਨ ਜਿਹੜਾ ਹੈਗਾ ਧਰਨਾ ਨਹੀਂ ਲਾਏਗਾ। ਤੁਸੀਂ ਦੇਖ ਰਹੇ ਹੋ ਸਾਰੀਆਂ ਜਥੇਬੰਦੀਆਂ ਧਰਨੇ ਲਾ ਰਹੀਆਂ। ਅਤੇ ਸਭ ਤੋਂ ਮਾੜੀ ਗੱਲ ਇਹ ਹੈ ਕਿ ਇਹ ਹੁਣ ਪ੍ਰੈਸ ਦੀ ਜਿਹੜੀ ਆਵਾਜ਼ ਉਹ ਦਬਾਉਣ ਤੇ ਲੱਗੇ ਹੋਏ ਹੈਗੇ ਆ। ਕਿਵੇਂ ਪੰਜਾਬ ਕੇਸਰੀ ਗਰੁੱਪ ਨੂੰ, ਜੋ ਉਹਨਾਂ ਨੇ ਸਿਰਫ ਇੱਕ RTI ਦੀ ਉਹੀ ਲਗਾਈ ਸੀ ਕਿ ਹੈਲੀਕਾਪਟਰ ਕੌਣ ਵਰਤ ਰਿਹਾ ਮੁੱਖ ਮੰਤਰੀ ਦਾ, ਉਹਦਾ ਜਿਹੜਾ ਹੈਗਾ ਇਹਨਾਂ ਨੇ ਪੰਜਾਬ ਕੇਸਰੀ ਦੇ ਮਗਰ ਪਏ ਹੋਏ ਹੈ। ਉਹਦੀ ਮੈਂ ਸਖਤ ਸ਼ਬਦਾਂ ਦੀ ਨਿੰਦਾ ਕਰਦਾ ਅਤੇ ਮੈਂ ਇਹ ਕਹਿੰਦਾ ਵੀ ਹਾਂ ਕਿ ਜਿਹੜਾ ਰਾਜਨੀਤੀ ਦਾ ਚੌਥਾ ਥੰਮ੍ਹ ਹੈ ਪੱਤਰਕਾਰਤਾ, ਮੀਡੀਆ, ਉਹਨੂੰ ਕਿਸੇ ਵੀ ਤਰੀਕੇ ਨਾਲ ਦਬਾਇਆ ਨਹੀਂ ਜਾ ਸਕਦਾ ਤੇ ਜੇ ਦਬਾਉਣਗੇ ਉਹਦੇ ਜਿਹੜੇ ਗੰਭੀਰ ਸਿੱਟੇ ਨਿਕਲਣਗੇ ਤੇ 2027 ਚ ਲੋਕ ਇਹਦਾ ਜਵਾਬ ਇਹਨਾਂ ਨੂੰ ਇੱਥੋਂ ਤੁਰਦਾ ਕਰਕੇ ਦੇਣਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਭਾਰਤੀ ਜਨਤਾ ਪਾਰਟੀ ਦੀ ਹਨੇਰੀ ਪੰਜਾਬ 'ਚ ਝੁੱਲ ਰਹੀ ਹੈ। ਸਾਰੇ ਬੀਜੇਪੀ ਨਾਲ ਜੁੜੋ ਅਤੇ 2027 'ਚ ਬੀਜੇਪੀ ਸਰਕਾਰ ਲੈ ਕੇ ਆਓ ਤੇ ਜਿਵੇਂ ਆਪਣਾ ਗੁਆਂਢੀ ਦੇਸ਼ ਹਰਿਆਣਾ ਹੈ, ਉੱਥੇ ਜੋ ਜੋ ਸਹੂਲਤਾਂ ਜਿਵੇਂ 24 ਫਸਲਾਂ ਤੇ MSP ਹੈ ਔਰ 2100 ਰੁਪਏ ਲਾਡੋ ਬਹਿਨ ਯੋਜਨਾ ਮਿਲ ਰਹੀ ਹੈਗੀ ਹੈ, 3200 ਰੁਪਏ ਪੈਨਸ਼ਨ ਹੈਗੀ ਹੈ, ਇਹ ਜਿੰਨੇ ਸਾਰੇ ਹੋਰ ਸਕੀਮਾਂ ਹੈਗੀਆਂ ਉਹੋ ਜਿਹੀਆਂ ਹਰਿਆਣੇ ਦੀ ਤਰ੍ਹਾਂ ਤੇ ਪੰਜਾਬ 'ਚ ਵੀ ਲਾਗੂ ਹੋਣ। ਇਸ ਲਈ ਸਾਰਿਆਂ ਨੂੰ ਬੇਨਤੀ ਕਰਦਾ, ਪੰਜਾਬ ਵਾਸੀਆਂ ਨੂੰ, ਹਲਕਾ ਸਨੌਰ ਵਾਸੀਆਂ ਨੂੰ ਕਿ 2027 'ਚ ਕਮਲ ਦੇ ਬਟਨ ਤੇ ਦੱਬ ਕੇ ਬੀਜੇਪੀ ਦੀ ਸਰਕਾਰ ਲਿਆਓ ਅਤੇ ਭਾਜਪਾ ਸਰਕਾਰ ਬਣਾਓ।